ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੇ ਤਣਾਅ ਦੇ ਵਿੱਚਕਾਰ ਬਠਿੰਡਾ ਕੈਂਟ ਤੋਂ ਇੱਕ ਚੌਕਾਨ ਵਾਲੀ ਖਬਰ ਸਾਹਮਣੇ ਆਈ ਹੈ ਇੱਕ ਸ਼ੱਕੀ ਵਿਅਕਤੀ ਜਿਸ ਉੱਤੇ ਆਰਮੀ ਦੀ ਜਾਸੂਸੀ ਕਰਨ ਦੇ આરોਪ ਲੱਗੇ ਨੇ ਉਸ ਨੂੰ ਆਰਮੀ ਦੇ ਵੱਲੋਂ ਕਾਬੂ ਕੀਤਾ ਗਿਆ ਤਾਨੂੰ ਦੱਸ ਦਈਏ ਕਿ ਬਠਿੰਡਾ ਕੈਂਟ ਦੇ ਵਿੱਚ 2 ਸਾਲਾਂ ਤੋਂ ਦਰਜੀ ਵਜੋਂ ਕੰਮ ਕਰ ਰਹੇ ਵਿਅਕਤੀ ਰਕੀਬ ਨੂੰ ਭਾਰਤੀ ਫੌਜ ਦੇ ਵੱਲੋਂ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਉੱਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦਾ ਸ਼ੱਕ ਵੀ ਹੋਰ ਗਹਿਰਾ ਗਿਆ। ਐਸਪੀ ਸਿਟੀ ਨਰਿੰਦਰ ਸਿੰਘ ਨੇ ਇਸ ਦੀ ਪੁਸ਼ਟੀ ਕਰਦਿਆਂ ਹੋਇਆ ਦੱਸਿਆ ਕਿ ਰਕੀਬ ਰੁੜਕੀ ਉੱਤਰਾਖੰਡ ਦਾ ਨਿਵਾਸੀ ਹੈ ਤੇ ਬਠਿੰਡਾ ਕੈਂਟ ਵਿੱਚ ਉਸ ਨੇ ਆਪਣੇ ਰਿਸ਼ਤੇਦਾਰ ਦੇ ਕਹਿਣ ਉੱਤੇ ਦਰਜੀ ਵਜੋਂ ਨੌਕਰੀ ਕਰ ਲਈ। ਜਦੋਂ ਫੌਜ ਨੂੰ ਰਕੀਬ ਦੀਆਂ ਗਤੀਵਿਧੀਆਂ ਉੱਤੇ ਸ਼ੱਕ ਹੋਣਾ ਸ਼ੁਰੂ ਹੋਇਆ ਤਾਂ ਉਸਦੇ ਮੋਬਾਈਲ ਦੀ ਜਾਂਚ ਕੀਤੀ ਗਈ ਤਾਂ ਕੁਝ ਅਜੇਹੀਆਂ ਚੀਜ਼ਾਂ ਸਾਹਮਣੇ ਆਈਆਂ ਜੋ ਦੇਸ਼ ਦੀ ਸੁਰੱਖਿਆ ਲਈ ਖਤਰਾ ਬਣ ਸਕਦੀਆਂ ਨੇ ਫੌਜ ਨੇ ਰਕੀਬ ਨੂੰ ਕਾਬੂ ਕਰਕੇ ਬਠਿੰਡਾ ਕੈਂਟ ਥਾਣੇ ਦੇ ਹਵਾਲੇ ਕਰ ਦਿੱਤਾ ਹੈ ਜਿੱਥੇ ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਉਸ ਨੂੰ ਅਦਾਲਤ ਵਿੱਚ ਵੀ ਪੇਸ਼ ਕੀਤਾ ਤੇ ਉਸ ਦਾ 3 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਰਕੀਬ ਦੇ ਮੋਬਾਈਲ ਨੂੰ ਹੁਣ ਫੋਰੈਂਸਿਕ ਜਾਂਚ ਦੇ ਲਈ ਭੇਜਿਆ ਗਿਆ ਹੈ ਜਿਸ ਦੀ ਰਿਪੋਰਟ ਇੱਕ ਹਫਤੇ ਤੋਂ ਬਾਅਦ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ ਐਸਪੀ ਸਿਟੀ ਨੇ ਇਹ ਵੀ ਦੱਸਿਆ ਹੈ ਕਿ ਇਸ ਜਾਂਚ ਤੋਂ ਬਾਅਦ ਮਾਮਲੇ ਦੇ ਅੰਦਰ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕੱਲ ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਬਟੰਡਾ ਤੋਂ ਰਿਸਿਵ ਹੋਈ ਸੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of ਸਲੀਮ ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਹੀ ਰੀਸੀਵ ਹੋਈ ਸੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਸੋ ਉਸ ਬੰਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਤਬਾ ਨੰਬਰ 77 ਅੰਡਰ ਸੈਕਸ਼ਨ 152 ਬੀ ਐਨ ਐਸ थाना ਕੰਟਰੀ ਦੇ ਵਿੱਚ ਰਜਿਸਟਰ ਕਰ ਲਿਆ ਅ ਦਰਜੇਸ਼ਟ ਕਰਨ ਤੋਂ ਬਾਅਦ ਜਿਹੜੀ ਸੀ ਕਿ ਬੰਦਾ ਤੇ ਬੰਦੇ ਤੇ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਹੈ ਚੱਲ ਰਹੀ ਹੈ ਨਾਲ ਹੀ ਜਿਹੜਾ ਉਹਦੇ ਮੋਬਾਈਲ ਫੋਨਸ ਹੈਗੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ ਉਸ ਸੁਰਖਤ ਕਾਰਵਾਈ ਕੀਤੀ ਜਾਵੇਗੀ ਮੋਬਾਈਲ ਦੇ ਵਿੱਚ ਕੁਝ ਮਿਲੇ ਵੀ ਹੈ ਜੀ ਚੱਕੀ ਦੀ ਦੇਖੀ ਆ ਜਿਹੜੇ ਮੋਬਾਈਲਸ ਅਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਅਨਾਲਿਸਿਸ ਵਾਸਤੇ ਭੇਜਿਆ ਹੋਇਆ ਆ ਜਿਹੜਾ ਡਾਟਾ ਹੈਗਾ ਉਹ ਦਾ ਰਿਕਵਰ ਕਰਵਾ ਰਹੇ ਆ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਫਰਦਰ ਐਕਸ਼ਨ ਲਾਜੂਗੀ ਕਿੰਨਾ ਤੇ ਲਿੰਕ ਦੇ ਵਿੱਚ ਨਹੀਂ ਪਾਕਿਸਤਾਨੀ ਬੀਕੀ ਬੇਸਿਕਲੀ ਜਿਹੜੇ ਕੁਝ ਨੰਬਰਸ ਅਗੇ ਆ ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ ਕਿਉਂਕਿ ਜਿਨ੍ਹਾਂ ਨਾਲ ਇਹਨਾਂ ਨੇ ਗੱਲ ਫਿਲਹਾਲ ਜਿਹੜੇ ਹੈਗੀ ਅਸੀਂ ਮੁਕਦਮਾ ਅਦਰ ਰਜਿਸਟਰ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਇਹਦੀ ਮੁਕਦਮਾ ਦੀ ਤਸਦੀਕ ਜਿਹੜੀ ਹੈਗੀ ਸਟਾਰਟ ਕਰਤੀ ਹੈ ਪਿਛਲੇ ਦਿਨੀ ਵੀ ਇੱਕ ਇਸ ਤੋਂ ਪਹਿਲਾਂ ਫੜਾਇਆ ਗਿਆ ਸੀ ਉਹਦੇ ਵਿੱਚ ਕਿਸੇ ਨਾ ਕੋਈ ਆਇਆ ਉਹ ਨਵੀਂ ਉਹਦਾ ਜਿਹੜਾ ਮੋਬਾਈਲ ਹੈਗਾ ਉਹ ਅਸੀਂ ਉਹ ਫੋਰੈਂਸਿਕ ਅਨਾਲਿਸਿਸ ਵਾਸਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰੀਸੀਵ ਹੋ ਗਿਆ ਡਾਟਾ ਉਹਨੂੰ ਅਨਾਲਿਸਿਸ ਕਰਕੇ ਉਹਦੇ ਵੀ ਅਸ ਪਰ ਲੋਕ ਕਾਰਵਾਈ ਕੀਤੀ ਜਾਵੇਗੀ ਪਰ ਇਹ ਕੰਮ ਨਹੀਂ ਕਰਦਾ ਸਾਰੇ ਵਿਅਕਤੀ ਕਿੱਥੋਂ ਅਰੈਸਟ ਕੀਤਾ ਤੁਹਾਨੂੰ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬ ਫੋਰੈਸਟ ਕੀਤਾ ਨੂੰ ਇਹ ਸਾਨੂੰ ਹੈਂਡਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ ਸਰ ਇਹ ਨਹੀਂ ਕਿ ਕੋਈ ਚੀਜ਼ ਹੈ ਜਿੱਦਾਂ ਪਿਛਲਾ ਵੀ ਪੜਾਇਆ ਗਿਆ ਸੀ ਅੱਜ ਵੀ ਪੜਾਇਆ ਗਿਆ ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਤੁਹਾਡੀ ਪੁਲਿਸ ਨੇ ਵੀ ਇਹ ਦੋਨਾਂ ਨੂੰ ਕਿਸ ਆਥਾਰਟੀ ਦੇ ਬੇਸਿਸ ਤੇ ਇੱਥੇ ਐਂਟਰੀ ਮਿਲੀ ਉਹ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਉਹ ਕਾਫੀ ਦਿਨੋਂ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈਗਾ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੋ সিমਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਆ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਤਰਾਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਦਿੱਤੇ ਜਿਹੇ ਕੰਮ ਇਹਨੇ ਸ਼ੁਰੂ ਕਰਾ ਦਿੱਤੇ ਸੀ ਤੇ ਬੇਸਿਕਲੀ ਆਪ ਚੱਲ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਤੇ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖਦੇ ਆਂ